ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ। ਬਾਕੀ ਬਾਈ ਖੇਤਾਂ ਵੱਲ ਆਏ ਹੋਏ ਤੇ ਧੁੱਪ ਨਿਕਲੀ ਸ਼ਾਨਦਾਰ, ਦੋ ਘੰਟੇ 'ਚ ਦੋ ਮੌਸਮ ਤੇ, ਇੱਕ ਸਵੇਰ ਵਾਲਾ ਤਾਂ। ਬਾਕੀ ਇੱਧਰ ਮਿਲੋ ਜੀ, ਇਹ ਝਲਕੀ ਐ ਪੈਂਦੀ ਕਿਹੜਾ ਜੂਨ ਜੁਲਾਈ ਹੁੰਦਾ।
ਸਤਿ ਸ੍ਰੀ ਅਕਾਲ ਜੀ। ਨਹੀਂ,
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਕੰਮ ਕਰਦੇ ਬੰਦੇ ਨੂੰ।
ਕੈਸੇ ਹੋ?
ਵਧੀਆ।
ਹਾਂ, ਮੈਂ ਕਿਹਾ ਬਾਊ ਗੱਲ ਕਰਦਾ ਤਾਂ ਵੀ ਦੋ ਮੌਸਮ ਦੇਖ ਲਏ ਦੋ ਘੰਟੇ 'ਚ।
ਹੂੰ ਹਾਂ, ਮੌਸਮ ਕਈ ਕਈ ਆਪਣੇ ਆਪਣੇ ਇਲਾਕੇ ਦਾ ਫਰਕ ਹੁੰਦਾ ਹੈ।
ਇਹ ਹੂੰ ਹੂੰ ਹੂੰ
ਆਪਣੇ ਥੋੜ੍ਹੀ ਧੁੰਦ ਪੈਂਦੀ ਵੀ ਜ਼ਿਆਦਾ ਹੈ, ਸਮਝਿਆ ਵੀ? ਪਤਾ ਨਹੀਂ ਨਹਿਰਾਂ ਨੂਰਾਂ ਤਾਂ ਯਾਰ ਕੋਈ ਫਰਕ ਨਹੀਂ ਹੈਗਾ, ਨਹਿਰ ਤਾਂ ਸਾਤੇ ਦੂਰ ਹੈ, ਤਿੰਨ ਕਿਲੋਮੀਟਰ ਹੈ,
ਹਾਂ ਹਾਂ।
ਹਾਂ,
ਵੀ ਇੰਨਾ ਨਹੀਂ ਹੈਗਾ। ਦਰਿਆ ਵੀ ਸਾਤੇ ਦੂਰ, ਸੱਤ ਅੱਠ ਕਿਲੋਮੀਟਰ ਪਾਣੀ ਪੈ ਜਾਂਦਾ ਜਾ ਕੇ।
ਹੂੰ
ਚਲੋ ਤਿੰਨ ਕਿਲੋਮੀਟਰ ਪਾਣੀ ਦਾ ਦੂਰ ਪੈ ਜਾਂਦਾ।
ਹੂੰ
ਇਹ ਧਰਤੀ ਦਾ ਹੀ ਫਰਕ ਹੁੰਦਾ, ਜੇਕਰ ਧਰਤੀ 'ਚ ਪਾਣੀ ਜਿਹੜੇ ਹਿਸਾਬ ਨਾਲ ਆਪਣਾ ਥੋੜ੍ਹਾ ਲੇਵਲ ਉੱਪਰ ਹੈ,
ਹਾਂ, ਹੂੰ
ਹੂੰ ਹੂੰ।
ਜਿੱਦਾਂ ਦੂਰ ਆ। ਹੁਣ ਇੱਥੇ ਤੇ ਆਪਾਂ ਰੋਪੜੋਂ ਨਿਕਲ ਜੀਏ, ਰੋਪੜ ਚਾਨਣਾ ਮੈਂ ਸਵੇਰੋਂ ਗਿਆ, ਉਰੇ ਤੇ ਗੱਡੀ ਚਾਲੀ ਪੰਤਾਲੀ 'ਤੇ ਗਈ ਹੈ, ਧੁੰਦ ਦੀ ਬਹੁਤ।
ਹਾਂ ਹਾਂ,
ਹੂੰ
ਗਾਹਾਂ ਲਾਈਟਾਂ ਵੀ ਤਾਂ ਕਿਸੇ ਦੇ ਵਾਲਿਆਂ ਗਾਹਾਂ ਰੋਪੜ ਦੇ ਮੌਸਮ ਸਾਫ਼ ਹੋ ਗਿਆ,
ਹੂੰ
ਫਰਕ ਪੈ ਜਾਂਦਾ।
ਧੁੰਦ ਘੱਟ ਤੀ।
ਹੋਰ ਤਾਂ ਮਾੜਾ ਧੁੰਦ ਵੀ ਨਾ ਪਤਾ ਨਹੀਂ ਤਾਂ ਲੱਗਦਾ ਵੀ ਠੰਡ ਆ।
ਹਾਂ ਹਾਂ।
ਧੁੰਦ ਆਪਣੇ ਸੱਤ ਵਜੇ ਹੀ ਆ ਗਈ ਸੀ, ਸਮਝ
ਹਾਂ, ਰਾਤ ਹੀ ਆ ਗਈ ਤੀ
ਪਰ ਸਾਨੂੰ ਹਾਂ।
ਰਾਤ। ਕੱਲ੍ਹ ਅਸੀਂ ਉੱਥੇ ਪ੍ਰਸ਼ਾਦਾ ਛਕ ਕੇ ਜਾਂ ਬਾਹਰ ਨਿਕਲੇ, ਧੁੰਦੇ ਧੁੰਦ, ਉੱਥੇ ਕਮਰੇ ਤੱਕ ਜਾਣਾ ਔਖਾ ਹੋਇਆ ਵਾ।
ਧੁੰਦ, ਧਰੇਲ ਹੋਈ ਪਈ ਆ।
ਅੱਛਾ
ਹਾਂ
ਹਾਂ, ਮੇਰੇ ਫਿਰ ਉਦੋਂ ਵਿਆਹ ਆਇਆ ਭੌਲਾ ਰਾਤ ਜਾਂ ਇੱਕ ਵਾਰ ਵਿਆਹ ਦੇਖਣ ਗਏ ਸੀ, ਉੱਥੇ ਹੌਲੀ ਬੈਠੇ ਤੇ
ਅੱਛਾ। ਹਾਂ ਠੀਕ।
ਹਾਂ
ਮਾਂ ਯਾਰ ਇਹਨਾਂ ਦੇ ਅਸੀਂ ਵਿਆਹ ਦੇਖਣ ਆਏ ਤੇ ਮੈਂ ਉਹਨਾਂ ਨੂੰ ਦਿੱਤਾ ਨੌ ਜਾ,
ਹਾਂ ਹਾਂ
ਹਾਂ
ਕਹਿੰਦੇ ਵੀ ਉਹ ਤਾਂ ਬਹੁਤ ਦੇਰ ਹੋ ਗਈ। ਮੈਂ ਕਿਹਾ ਜਾਦੇ ਦਾ ਗੱਲ ਕਰਦਾ।
ਹਾਂ।
ਮਹਾਂ ਅਸੀਂ ਪਪੂਲਰਾਂ ਦੇ ਵਿੱਚ ਉਲਝ ਗਏ ਆਪਣੇ, ਸਾਨੂੰ ਨਹੀਂ ਪਤਾ ਲੱਗਿਆ ਵੀ ਕਿੱਥੇ ਜਾਂਦੇ ਧੁੰਦ 'ਚ।
ਹਾਂ
ਬੂਟੇ ਫੜ ਫੜ ਕੇ ਆਏ। ਇਹਨਾਂ ਦੇ ਬਾਪੂ ਦਾ ਮਾਮਾ ਤਾਂ ਆਇਆ ਵਾ, ਉਹਨੂੰ ਵੀ ਲੈ ਕੇ ਅਸੀਂ ਗਾਉਣੇ ਵਾਲਾ ਲੱਗਿਆ ਤਾਂ ਦੇਖਣ ਗਾਉਣੇ ਵਾਲਾ ਗਏ ਤੇ ਪਹਿਲਾਂ ਡਰਦੇ ਡਰਦੇ ਬੜੇ ਅੰਦਰ ਵੀ ਅਗਲਾ ਖਿਜੂਗਾ।
ਅੱਛਾ ਅੱਛਾ, ਖਿਜੂਗਾ।
ਉੱਥੇ ਬੰਦਾ ਸਾਡਾ ਜਾਣ ਪਛਾਣ ਦਾ ਭੈਣੀ ਦਾ, ਉਹ ਕਹਿੰਦਾ ਆਜੋ ਆਜੋ, ਕੁਛ ਨਹੀਂ ਹੁੰਦਾ।
ਹੂੰ
ਉੱਥੇ ਜਦ ਨਾ ਉਹਨਾਂ ਨੇ ਐਲ ਈ ਡੀਆਂ ਲਾਈਆਂ ਹੋਈਆਂ ਤੀਆਂ, ਜਦੋਂ ਭਾਅ ਵਾਲਾ ਘਰ ਅੰਦਰ ਦਾ ਖੇਤਾਂ ਵਿੱਚ ਪ੍ਰੋਗਰਾਮ ਤਾਂ ਉਹ ਐਲ ਈ ਡੀ ਵਿੱਚ ਘਰ ਤੇ ਤੁਰਦੇ ਦਿਖੇ।
ਹੂੰ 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 ਹੂੰ
ਜਦ ਅਸੀਂ ਐਲ ਈ ਡੀ ਦੇਖੇ, ਉਹ ਦੇਖੋ ਘਰ ਤੇ ਤੁਰਦੇ, ਘਰ ਤੇ ਤੁਰਦੇ। ਹੁਣ ਤਾਂ ਆਮ ਹੋ ਗਿਆ, ਹੁਣ ਤਾਂ ਮੋਬਾਈਲਾਂ ਤੇ ਜਾਂਦਾ।
ਵੀਹ ਸਾਲ ਪੁਰਾਣੀ ਗੱਲ ਹੈ,
ਹਾਂ ਹਾਂ
ਹਾਂ ਬਾਈ, ਜਦ ਅਸੀਂ ਉੱਥੇ ਦੇ ਗਾਉਣੇ ਵਾਲਾ ਮਾੜਾ ਮੋਟੇ ਦੇਖਣਾ ਕਿੰਨਾ ਕੁ ਧੁੰਦ ਪੈ ਗਈ, ਉਹ ਤੇ ਡਰ ਗਏ ਅਸੀਂ,
ਪੱਚੀ ਸਾਲ।
ਹਾਂ ਹਾਂ
ਧੁੰਦ ਵਿੱਚ ਜਾ ਬੜੀ ਟੈਂਟ ਦੇ। ਅਸੀਂ ਕਿਹਾ ਵੀ ਚਲੋ ਚੱਲੀਏ। ਉਹਨਾਂ ਸਾਨੂੰ ਘੇਰ ਕੇ ਰੋਟੀ ਖਾ ਕੇ ਤੋਰਿਆ, ਨਹੀਂ ਅਸੀਂ ਡਰਦੇ ਤੇ ਵੀ ਕਿੱਥੇ ਅੰਦਰ ਵੜਨਾ ਖਿਜੂਗਾ ਅਗਲਾ।
ਹਾਂ
ਬਾਈ ਬੂਟੇ ਫੜ ਫੜ ਕੇ ਅਸੀਂ ਖੇਤਾਂ 'ਚ ਨੂੰ ਆਏ ਆ। ਜਦ ਆ ਕੇ ਪਿੰਡ ਇਹਨਾਂ ਨੂੰ ਮਾਮਾ ਕਹਿੰਦਾ ਲੈ ਹੁਣ ਪੈ ਗਏ ਰੋਡ, ਕਹਿੰਦਾ ਆਪਣਾ ਪਿੰਡ ਵਾਲਾ, ਮੈਂ
ਹਾਂ
ਪਿੰਡ ਵਾਲਾ ਬਾਹਰ ਧੁੰਦ ਜਦ ਦੇਖਦਾ ਪਤਾ ਨਹੀਂ ਲੱਗੇ ਵੀ ਕਿੱਧਰ ਨੂੰ ਜਾਣਾ।
ਹੁਣ ਤਾਂ ਘਰ ਆ ਗਏ। ਇੰਨੀ ਧੁੰਦ ਹੋਈ ਜ਼ਿਆਦਾ।
ਹੂੰ
ਉਹ ਧੁੰਦ ਉੱਧਰ ਕੱਲ੍ਹ ਪਈ ਵੀ ਤੀ ਰਾਤ ਨੂੰ। ਮੈਂ ਉਹਨੂੰ ਦੱਸਿਆ, ਮੈਂ ਆਹ ਧੁੰਦ ਉੱਧਰ ਪਈ ਤੀ, ਉਹ ਤੁਹਾਡੇ ਪਿੰਡ ਫਲਾਣੇ ਦਾ ਵਿਆਹ ਦਾ।
ਹਾਂ ਧੁੰਦ ਤਾਂ ਆਏ ਆ ਮਾੜਾ, ਚੱਲ ਧੁੱਪ ਨਿਕਲੀ ਕੱਲ ਵੀ ਉਹ ਪਈ ਆ ਧੁੱਪ, ਕੱਲ ਵੀ ਨਿਕਲੀ
ਹਾਂ
ਹਾਂ ਨਹੀਂ, ਧੁੱਪਾਂ ਹੁਣ ਵਧੀ ਜਾਂਦੀ ਹੈ।
ਹੈਨਾ।
ਪਰਸੋਂ ਜੇ ਦੇਖਿਆ ਚਾਰ ਕੁ ਵਜੇ ਮਾੜਾ ਸੂਰਜ ਦਿਖਿਆ ਤਾ,
ਹੂੰ,
ਹਾਂ।
ਘੰਟਾ ਖੰਡ ਨਿਕਲਦੀ। ਕੱਲ੍ਹ ਫਿਰ ਦੋ ਕੁ ਵਜੇ ਨਿਕਲਿਆ, ਕੱਲ੍ਹ ਫਿਰ ਬਾਰਾਂ ਵਜੇ ਝੱਖਾਂ ਜਿਹਾ ਮਾਰਨ ਲੱਗ ਗਿਆ ਤਾ
ਅੱਜ ਬਾਰ ਅੱਜ ਫੇਰ ਬਾਰਾਂ ਵਜੇ ਤੋਂ ਪਹਿਲਾਂ ਆ।
ਹਾਂ, ਅੱਜ ਬਾਰਾਂ ਤੋਂ ਪਹਿਲਾਂ ਹੀ ਆ ਗਿਆ।
ਜਦੋਂ ਨਿਕਲਿਆ ਤਾ। ਅੱਜ ਬਾਰਾਂ ਤੋਂ ਪਹਿਲੇ ਨਿਕਲਿਆ ਹੋਣਾ ਮਾੜਾ ਮੋਟਾ। ਹੂੰ ਹੁਣ ਧੁੱਪਾਂ 'ਚ ਖੜ੍ਹ ਨਹੀਂ ਹੁੰਦਾ ਹੈਗਾ, ਇੰਨੀ ਤੇਜ਼ ਹੈ ਧੁੱਪਾਂ।
ਹਾਂ ਹਾਂ,
ਹੂੰ ਹੂੰ।
ਚੱਲ ਜਿਹੜੀਆਂ ਕਣਕਾਂ ਲੇਟ ਬੀਜੀ ਹੋਈਆਂ ਨਿਕਲੇ ਹੋਣਗੇ ਹੁਣ ਬਾਹਰ, ਧੁੱਪਾਂ ਨਾਲ ਕੱਢਣੀਆਂ, ਗਰਮੈਸ਼ ਕਰਕੇ ਨਿਕਲਣਾ ਉਹਨਾਂ ਬਾਹਰ।
ਨਿਕਲੇ ਆਉਂਗੀਆਂ। ਹੂੰ
ਵਧੀਆ ਚੀਜ਼ ਹਰੇਕ ਹੀ ਚਾਹੀਦੀ ਹੈ।
ਹਾਂ ਹਾਂ।
ਨਾ ਨਾ, ਧੁੰਦ ਵੀ ਨਾ ਪਤਾ ਨਹੀਂ ਤਾਂ ਲੱਗਦਾ ਵੀ ਸੀ ਪੰਜਾਬ ਆ।
ਅਸੀਂ ਕਹਿੰਦੇ ਤੇ ਵੀ ਠੰਡ ਕਣਕਾਂ ਵਾਸਤੇ ਵਧੀਆ ਹੈ ਤਾਂ ਵਧੀਆ ਦੀ, ਪਰ ਹੁਣ ਆਲ ਮਾਲ ਜਿਹੀਆਂ ਕਰੀਆਂ ਮੈਂ ਤੇ ਧੁੰਦ ਨੇ
ਹੂੰ।
ਹਾਂ
ਕਿਸੇ ਪਾਸੇ ਨੂੰ ਦੇ ਗਿਆ ਪਾਣੀ ਨਹੀਂ ਦਵਾਈਆਂ ਤੇ ਚੰਗੀ ਭਲੇ ਗਿਰਨ ਲੱਗ ਗਿਆ। ਮੇਰੇ ਜਵੀ ਰੁੱਸ ਜਾਂਦੇ ਮੇਰੇ ਉਹ ਕਣਕ ਨੂੰ ਸਾਰੇ ਹਰੇਕ ਅੱਜ ਵੀ ਬੀਜੀ ਵੀ ਹੈ
ਪਾਣੀ ਪੈਰ ਕੱਢਦੇ, ਹਲੇ ਪੈਰ ਕੱਢਦੇ ਆ।
ਹਾਂ
ਮਾਂ ਕਣਕ। ਕੱਲ੍ਹ ਅਮਨ ਇੱਧਰ ਗੇੜਾ ਮਾਰ ਕੇ ਗਿਆ, ਮੈਨੂੰ ਕਹਿੰਦਾ ਬਾਈ, ਕਹਿੰਦਾ ਕਣਕ ਤਾਂ ਗਿਰਨ ਲੱਗ ਗਈ, ਕਹਿੰਦਾ ਇਹ ਵੱਢਣੀ ਪੈਣੀ, ਹੁਣ ਕਿਆ ਕਰਨਾ ਪੈਣਾ।
ਹਾਂ ਹਾਂ
ਲੈ ਦੱਸ, ਮੈਂ ਤਾਂ ਕਹਿੰਦਾ ਵੱਢਣੀ, ਧੁੱਪਾਂ ਨਿਕਲਣ ਨੂੰ ਨਾ ਖੜੀ ਹੋ ਜਾਣਾ।
ਹੋਰ ਕਿਆ, ਪੈਸੇ ਚੱਕ ਲੈਣੇ ਸਿਰੀ।
ਹਾਂ, ਕਣਕਾਂ ਜੰਮੀਆਂ ਪਹਿਲਾਂ ਜਿਹੜੀਆਂ ਬੀਜਣ ਦੇ ਬਹੁਤ ਕੰਮ ਦੀਆਂ ਜੰਮੀਆਂ ਮੈਂ ਤਿੱਖਣੇ ਦੁੱਖਣੇ ਕਣਕਾਂ ਵਧੀਆ ਰੇ ਪੱਤ ਥੋੜਾ ਜਿਹਾ ਵੱਧੇ ਰੱਖਿਆ ਸਭ ਨੇ।
ਹੂੰ ਹੂੰ ਜਿਹੜੀਆਂ ਗੇਤੀਆਂ ਉਹਨਾਂ ਨੂੰ ਕੀ ਮੰਗੋ ਲੱਗਿਆ ਠੰਡ, ਇਹ ਪਛੇਤੀਆਂ ਨੂੰ ਚੱਲ ਤੂੰ ਕੁਛ ਕਹਿ ਲਾ।
ਹਾਂ ਬਹੁਤ ਵਧੀਆ। ਠੰਡ ਵੀ ਕੀ ਮੰਗਣ ਲੱਗੀ ਆ, ਮੀਂਹ ਵੀ ਰੇ ਮੀਂਹ ਕੀ
ਹਾਂ ਹਾਂ
ਹਾਂ ਹਾਂ।
ਮੰਗਣ ਲੱਗਿਆ ਵਧੀਆ।
ਕੀ ਮੰਗਣ।
ਨਹੀਂ ਤਾਂ
ਕੱਲ ਨੂੰ ਹੁਣ ਦੱਸਦੇ ਜਿਹੜਾ ਫੇਰ ਲੱਗ ਜੂਗਾ ਪੈ ਜੂ।
ਪੰਤਾਲੀ ਦੱਸਦੇ ਤੇ ਕੱਲ ਤਾਂ
ਉਹ ਥੋੜਾ ਹੀ ਆ, ਥੋੜਾ ਜਿਹਾ ਸਰ ਜਾਣਾ, ਇੰਨਾ ਕੁ ਬਹੁਤਾ ਨਹੀਂ ਹੈਗਾ।
ਖਪਾ ਜਾਣਾ ਇੰਨਾ ਕੁ ਤਾਂ।
ਹਾਂ ਇੰਨਾ ਕੁ ਖਪਾ ਜਾਣਾ ਇਹਨਾਂ ਨੇ। ਪਿਛਲੀ ਵਾਰ ਤਾਂ ਇਹ ਮੀਂਹ ਬਹੁਤ ਜ਼ੋਰ ਦਾ ਪੈ ਗਿਆ ਤਾਂ ਜਦ
ਹੂੰ ਹੂੰ।
ਹਾਂ ਝੜੀ ਓ ਲੱਗੀ ਰਹੀ।
ਤੱਕ ਨਿਕਲੇ ਨਹੀਂ ਪਾਣੀ ਖੇਤਾਂ ਵਿੱਚ, ਡਬੋਣੇ ਵਾਲਾ ਕੰਮ ਕਰਿਆ ਉਹਦਾ ਉਹਨਾਂ ਥੋੜਾ ਜਿਹਾ ਕਰਿਆ, ਪਰ ਫੇਰ ਵੀ ਝਾੜ ਤਾਂ ਵਧੀਆ ਰਹਿ ਗਏ ਤੇ ਵੀ ਇੱਕਣ ਹੈ।
ਹਾਂ ਹਾਂ ਹੂੰ ਬਿਲਕੁਲ।
ਮੈਂ ਵੀ ਬਸ ਹੁਣ ਪਹਿਲਾਂ ਰਿਸ਼ਤੇਦਾਰੀ 'ਚ ਗਿਆ ਉਹਦਾ।
ਬਾਕੀ ਰੇ ਮਿੱਟੀ ਹਰੇਕ ਖਿੱਚਣ ਲੱਗਿਆ ਵਾ ਹੁਣ ਧੁੱਪ ਕਰਕੇ ਕੱਲ ਦਾ।
ਹਾਂ ਯਾਰ ਰੁਕਿਆ ਵਾ ਤਾਂ ਧੁੰਦ 'ਚ ਪਾ ਨਹੀਂ ਸਕਦਾ ਕੋਈ, ਪਾਣੀ ਉੱਪਰ
ਹਾਂ ਹਾਂ।
ਹੂੰ ਉਤਰਦੀ ਹੋਣੀ ਹੈਗੀ ਸ਼ਾਮ ਤੱਕ।
ਉਸੇ ਨਹੀਂ ਉਤਰਦੀ ਹੈਗੀ। ਹਾਂ ਮੈਂ ਉਦੋਂ ਤਾਂ ਆਏ ਸਾਹਮਣੇ ਤਾਂ ਕਹਿੰਦੇ ਨਹੀਂ ਨਹੀਂ ਆ ਜਾ, ਮੀਂਹ ਪੈ ਗਿਆ, ਹੋ ਗਿਆ ਹੋ ਗਿਆ। ਮੈਨੂੰ ਆਇਆ ਤਾਂ ਵੀ ਕੰਮ ਨਿਬੜ ਜੇ ਵਧੀਆ।
ਨਾ ਵੀ ਅੱਜ ਹੋਈ ਵੀ ਠੀਕ ਹੈ, ਨਹੀਂ ਫਿਰ ਕੋਲ ਹੋਏ ਅੱਜ
ਹੂੰ
ਆ ਹੁਣ ਗਿਰਨਾ ਤਾਂ ਆ ਕੇ ਉਹਨੇ ਨਹੀਂ ਉਸ ਵਿੱਚ ਗਿਰਦਾ ਹੀ ਨਹੀਂ ਹੈਗਾ।
ਹੁਣ ਤੱਕ ਬਾਤੇ ਜਾਉਣੇ।
ਹੂੰ ਬਿਲਕੁਲ।
ਜਦ ਆਇਆ ਤਾਂ ਮਾਂ ਕਿਣੀਆਂ ਪੈਂਦੀ ਹੈ, ਜੇ ਕੋਈ ਖੜਿਆ ਵੀ ਉੱਪਰ ਗਿਰੇ ਚਲੀ ਜਾਣੇ ਥੱਲੇ ਨੂੰ।
ਆਹੋ ਕਿਣੀਆਂ ਨੇ ਸਾਫ਼ ਕਰ ਦੇਣਾ।
ਹਾਂ ਧਰਤੀ ਥੱਲੇ ਠੀਕ ਦੀ ਵੀ ਇੱਕਣ ਦਾ ਫਿਰ ਟੀਕੇ ਡਬਲ ਲੱਗ ਗਏ, ਇੱਕ ਮੀਂਹ ਵਾਲੇ ਨਾਲ ਲਾਤਾ, ਉੱਪਰ ਤੇ ਗਰੇ ਲੱਗ ਗਿਆ
ਠੀਕ ਦੀ। ਹੂੰ ਪੂਰੀ ਨਾਲ ਸਾਰਾ ਚੱਕਦਾ ਕਰਨਾ ਹੈ।
ਪੂਰੀ ਦਾ ਨਾ ਇਹ ਨਾਲ ਢਾਲ ਵਗੈਰਾ।
ਟਾਲ ਬਗੇਰੇ ਉਧਰ ਹੀ ਵੜਦੇ ਆ।
ਨਹੀਂ ਨਹੀਂ ਵਧੀਆ, ਜਿਹੜਾ ਹੁਣ ਬੂਟਿਆਂ ਵਾਲਾ ਢਾਲ ਪਰ ਠੀਕ ਹੈ ਇਹ।
ਤਾਂ ਜੱਗੂ ਵਾਲੇ ਵੀ ਟੱਜਾਣਾ ਤਾਂ ਟਾਲ ਪਰੇ ਆ।
ਹੂੰ
ਕਢਾਈ ਤਾਂ ਦੀ ਬਹੁਤ ਮਹਿੰਗੀ ਪੈਂਦੀ ਆ।
ਕਢਾਈ ਤਾਂ ਮਹਿੰਗੀ ਪੈਂਦੀ ਹੈ, ਸਿੱਧਾ ਹੋ ਜਾਂਦਾ ਨਾ ਮੁੰਡਾ ਇਹ ਨੂੰ ਮੁੰਡਾ ਫਿਰ ਘੱਟ ਹੋ ਜਾਂਦਾ ਬੂਟਿਆਂ ਦੇ ਵਿੱਚ।
ਹਾਂ ਬਿਲਕੁਲ।
ਜਿਹੜਾ ਪਹਿਲਾਂ ਆ ਫਿਰ ਬੂਟੇ ਮੁੰਡੇ ਦੇ ਵਿੱਚ ਲੱਗੇ ਸਮਝਿਆ, ਫਿਰ ਦੋ ਸਾਲ ਗੰਨਾ ਵਧੀਆ ਹੋ ਜਾਂਦਾ ਸਮਝਿਆ।
ਹਾਂ ਹੂੰ
ਮੈਂ ਹੁਣ ਉੱਥੇ ਕੱਲ ਰਾਜੀ ਸਰਪੰਚ ਕੋਲ ਖੜ ਗਿਆ, ਮੈਨੂੰ ਕਹਿੰਦਾ ਬੁਲਾ ਲੈਣਾ ਉੱਥੇ।
ਹੂੰ
ਮੈਂ ਉਹਦੀ ਵੀਡੀਓ ਬਣਾਈ ਤੀ, ਮੇਰੇ ਤੇ ਛੱਟੀ ਦਾ ਰੇਟ ਪੁੱਛ ਨਹੀਂ ਹੈਗਾ, ਵੀਡੀਓ ਮੈਂ ਪਾਤੀ ਉਹਦੀ ਛੱਟੀਆਂ ਦੀ
ਹੂੰ
ਅੱਛਾ।
ਵੀ ਛੱਟੀ ਗਿਆਰਾਂ ਬਾਰਾਂ ਨੰਬਰ ਰਹਿ ਗਈ ਉਹਦੇ ਕੋਲ ਥੋੜ੍ਹੀ ਜਿਹੀ। ਕਹਿੰਦੇ ਉਹ ਵੀ ਬਸ ਪੰਜ ਚਾਰ ਦਿਨ ਦੀ ਆ ਬੁਕਿੰਗ ਤੇ, ਨਹੀਂ ਬੁੱਕ ਹੋ ਗਈ ਸਾਰੀ ਉਹ।
ਅੱਛਾ
ਨੌ ਦਸ ਤੱਕ ਕਹਿੰਦਾ ਮੁੱਕ ਲਈ ਮੇਰੇ ਕੋਲ।
ਅੱਛਾ।
ਨਾ ਉਹਦਾ ਨੰਬਰ ਦੇ ਹੋਇਆ ਵਿੱਚ, ਨਾ ਛੱਟੀ ਦਾ ਰੇਟ ਪੁੱਛਿਆ। ਮੈਨੂੰ ਰੇਟ ਪੁੱਛੀ ਜਾਂਦੇ, ਅੱਜ ਦੇਖੂੰਗਾ ਉਹਨੂੰ ਕਰੂੰਗਾ ਲੋਟ ਵੀ ਦੱਸ ਬਾਈ ਰੇਟ ਰੂਟ ਕਿਆ ਦੇਣਾ ਮੈਨੂੰ।
ਆਹੋ ਰੇਟ ਦੱਸ।
ਹਾਂ ਤਾਂ ਹੀ ਵਿਕਣੀ ਹੈ ਵੀ ਇੱਕਣ ਕਰਕੇ ਆਪਾਂ ਕਹਿੰਦੇ ਛੱਟੀ ਬਹੁਤ ਹੈ, ਪਰ ਨਹੀਂ ਸਾਰ ਲੱਗ ਜਾਣੀ ਹੈ।
ਹੂੰ
ਹਾਂ ਹਾਂ ਲੱਗ ਜਾਣੀ।
ਬਹੁਤ ਜਾਂਦੀਆਂ ਟਰੈਲੀ ਭਰ ਕੇ, ਕੋਈ ਇੱਧਰ ਨੂੰ ਜਾਂਦੀ ਆ ਬੇਲੇ ਵੱਲ ਨੂੰ।
ਹਾਂ ਸਾਨੂੰ ਅਸੀਂ ਦੇਖ ਕੇ ਆਏ, ਕਹਿੰਦੇ ਵੀ ਲੈ ਛੱਟੀ ਅਗਦੀ ਰੋਲੂਗੀ ਮੈਂ ਕਰਕੇ, ਮੈਂ ਕਹਿੰਦਾ ਵੀ ਰੋਲਦੀ ਨਹੀਂ ਹੈਗੀ।
ਨਹੀਂ
ਹੂੰ ਹੂੰ।
ਤਾਂ ਇਹਨਾਂ ਨੇ ਲੋਕ ਫੇਰ ਐਕਟਿਵ ਕਰਤੇ।
ਨਾਲੇ ਪਟਾਈ ਬਥੇਰੀ ਹੋ ਜਾਂਦੀ ਵਿੱਚੇ, ਫਿਰ ਹਲਵਾਈ
ਹੂੰ
ਹਾਂ
ਵੀ ਹੋਈ ਜਾਣੀ, ਸਭ ਚੱਲੀ ਜਾਂਦਾ।
ਲਵਾਈ ਵੀ ਹੋਈ ਜਾਂਦੀ ਹੈ ਬਾਈ, ਹਰੇਕ ਲਾਉਂਦਾ, ਚੀਜ਼ ਵੀ ਵਧੀਆ
ਹੂੰ
ਹਾਂ ਹਾਂ।
ਬਿੰਦਨਾ ਦਾ ਵੀ ਹੋ ਗਿਆ ਸੌਦਾ।
ਹੋ ਗਿਆ।
ਹੋ ਗਿਆ।
ਹਾਂ ਕਿੰਨੇ ਦਾ?
ਚੱਲ ਫੇਰ ਤਾਂ ਪਾਲਟੀ ਹੋ ਜੇ ਤਾਂ ਤਕੜੀ ਪਾਲਟੀ।
ਗਿਆਰਾਂ
ਗਿਆਰਾਂ ਚਾਲੀ ਦਾ।
ਉਹ ਇੱਥੇ ਤੇ ਕੱਦੇ ਘੁੰਮਦੇ ਆ ਉਹ।
ਗਿਆਰਾਂ ਚਾਲੀ ਦਾ ਹੋ ਗਿਆ ਬਾਈ।
ਹਾਂ ਹਾਂ।
ਚਲੋ ਵਧੀਆ ਹੋ ਗਿਆ।
ਚੱਲ ਵਧੀਆ। ਹਾਂ ਇਹ ਜਦ ਵੀ ਹੋ ਜਾਣਾ ਤਾਂ ਪਹਿਲਾਂ ਜਦ ਫਸਲ ਵੀ ਦੋ ਚੰਗੀਆਂ ਹੋ ਜਾਣੀਆਂ, ਧਾਨ ਨਾਲ ਕਣਕ ਐਨ ਤਕੜੀ ਹੋਣੀ ਸੀ।
ਹੂੰ
ਹੂੰ ਹੂੰ।
ਹੂੰ ਮੈਂ ਕਿਹਾ ਜਾ ਵੀ ਬਿੰਦਰ ਇੱਥੇ ਹੀ ਫਿਰੀ ਗਏ।
ਇੱਥੇ ਦੇ ਮੈਂ ਕਹਿੰਦਾ ਵੱਧ ਵੀ ਲੰਘ ਗਏ ਤੇ ਬਾਰਾਂ ਵਜੇ ਆਏ ਤੇ।
ਹਾਂ ਹਾਂ ਨਹੀਂ ਘੱਟ। ਨਹੀਂ ਨਹੀਂ, ਬਾਰਾਂ ਨਹੀਂ, ਗਿਆਰਾਂ ਵਜੇ ਗਏ ਤੇ ਗਿਆਰਾਂ ਤੇ ਲਾਉਣੇ ਤੇ।
ਹਾਂ ਉਹ ਠੀਕ ਤੇ ਫਿਰ ਗਿਆਰਾਂ ਵਜੇ ਗਏ ਵੇ, ਜੇ ਜੇ ਉਹ ਟਾਈਮ ਗਿਆਰਾਂ ਦਾ ਵੀ ਹੋ ਜਾਂਦਾ ਸਮਝਿਆ, ਧਾਨ ਹੋ ਜਾਣੇ ਤੇ ਹੁਣ ਬੂਟੇ ਵੀ ਲੱਗ ਜਾਣੇ ਤੇ ਨਵੇਂ, ਸਾਲ ਦਾ ਵਿੱਚ ਗੈਪ ਵੀ ਪੈ ਜਾਣਾ ਤਾਂ ਨਾ।
ਹੂੰ ਧਾਨ ਹੋ ਜਾਣੇ ਤੇ। ਹੂੰ ਆਹੋ। ਹੂੰ ਚੱਲ ਜਿਹੜੀ ਚੀਜ਼ ਨੇ ਜਦ ਹੋਣਾ
ਚੱਲ ਜਿੱਕਣਾ ਟਾਈਮ ਦੇ ਹਿਸਾਬ ਗੱਲ ਹੈ।
ਹਾਂ ਹਾਂ।
ਟਾਈਮ ਨਾਲੇ ਆ, ਫਿਰ ਵੀ ਚੱਲ ਵਧੀਆ ਚਲੇ ਗਏ ਮਾੜ।
ਹੂੰ ਵਧੀਆ ਚਲੇ ਗਏ।
ਹੂੰ ਗਿਆਰਾਂ ਕਿੰਨੇ ਲੱਗਦੇ ਬਾਈ ਨਗਦ?
ਹਾਂ ਨਾਗ ਨੇ ਯਾਰ ਕਿੱਲਾ ਡੇਢ ਕਿੱਲੇ ਵਿੱਚ ਦੇ ਬਸ ਲਾਏ ਵੇ,
ਡੇਢ ਕਿੱਲਾ ਦਾ।
ਹੂੰ
ਡੇਢ ਕਿੱਲੇ ਵਿੱਚ ਲਾਏ ਤੇ ਜਣੀ ਸਾਲ ਪੰਜਵਾਂ ਲੱਗ ਗਿਆ ਤਾ
ਹਾਂ।
ਅੱਛਾ
ਵੇਕ ਚਾਰ ਚ ਵੀ ਜਾਣਾ ਤੇ ਉਹ ਥੋੜਾ ਜਿਹਾ ਅਸੀਂ ਆਪਣੇ ਉਹਦੇ 'ਚ ਵੀ ਸਾਨੂੰ ਸਨੀ ਵੱਧੇ ਮਿਲ ਜਾਵੇ, ਹੋ ਵੀ ਸਕਦਾ ਤਾਂ ਕੁਛ ਨਹੀਂ ਹੁੰਦਾ, ਰੇਟ ਚਮਕਦਾ, ਰੇਟ ਚਮਕ ਵੀ ਜਾਂਦਾ ਕਈ ਵਾਰ।
ਚੱਲ ਹਰੇਕ ਨੇ ਹੁੰਦਾ ਇਹ ਤਾਂ। ਹੂੰ ਹੂੰ।
ਵੀ ਕਈ ਵਾਰ ਹੋ ਜਾਂਦਾ ਜਾਣੀ ਥੋੜਾ ਜਿਹਾ ਨਾ ਇਕੱਠੀ ਜਗ੍ਹਾ, ਜਿੱਦਾਂ ਆਪਾਂ ਡੇਢ ਕਿੱਲਾ ਇਕੱਠਾ ਲਾਤਾ, ਮੈਂ ਕਹਿੰਦਾ ਤਿੰਨ ਜਗ੍ਹਾ ਲਾ ਲਓ, ਅੱਧਾ ਅੱਧਾ ਕਿੱਲਾ ਕਰਕੇ,
ਹੂੰ ਉੱਕਣਾ ਉੱਕਣਾ ਪਰ ਹੂੰ ਸਮਝ ਗਏ।
ਉਹ ਥੋੜਾ ਜਿਹਾ ਵਿਕਦਾ, ਇਕੱਠੇ ਨੂੰ ਥੋੜਾ ਜਿਹਾ ਹੱਥ ਘੱਟ ਪਾਉਂਦਾ, ਹਰੇਕ ਉਹ ਨਹੀਂ ਪਾਉਂਦਾ ਠੇਕੇਦਾਰ ਹੱਥ।
ਹਾਂ ਹਾਂ
ਹੂੰ ਹੂੰ
ਆ ਕਿਰਨ ਦਾ ਮੈਂ ਕਹਿੰਦਾ ਤਿੰਨ ਸੌ ਬੂਟਾ ਹੋਣਾ, ਤਿੰਨ ਸੌ ਤੋਂ ਵੀ ਘੱਟੇ।
ਹਾਂ,
ਇਹ ਪਰਸੋਂ ਸੌਦਾ ਹੋਇਆ ਇਹਦਾ, ਕੱਲ ਵੱਟ ਵੀ ਲਿਆ।
ਹਾਂ, ਪਰਸੋਂ ਹੀ।
ਇੱਕ ਨਾ ਇਹ ਜਿਹਨੂੰ ਛੋਟਾ ਠੇਕੇਦਾਰ ਹੱਥ ਪਾਈ ਜਾਂਦਾ, ਜਿਹੜੇ ਛੋਟੇ ਆ ਨਾ ਇਹ ਸੋਹਣੇ ਪੈਸੇ ਲਾਈ ਜਾਂਦੇ, ਨਾਲੇ ਕੰਮ ਕਰੀ ਜਾਂਦੇ ਵਧੀਆ, ਉਹਨੂੰ ਤਾਂ ਬੜੇ ਨਹੀਂ ਹੱਥ ਪਾਉਣਾ ਬਾਬਾ, ਤੈਨੂੰ ਪਤਾ ਹੀ ਬੜੇ ਹੋਈ ਪੰਜ ਚਾਰ ਹੁੰਦੇ, ਉਹ ਆਪਸ ਵਿੱਚ ਹੋ ਜਾਂਦੀ ਹੈ ਸੈਟਿੰਗ ਜੀ ਫਿਰ।
ਹਾਂ ਹਾਂ ਬੜੇ ਮਾਂ ਬੜੀ ਨੂੰ ਨਹੀਂ ਪਾਉਣਾ ਹੱਥ, ਉੱਥੇ ਘੁੰਮੀ ਜਾਂਦਾ ਰੇਟ।
ਹਾਂ, ਇੱਕ ਨਾ ਲਾਭ ਸ਼ੱਕ ਡੇਢ ਕਿੱਲਾ ਲਓ, ਥੋੜਾ ਜਿਹਾ ਬਦਲ ਕੇ ਲਾ ਲਓ, ਅੱਧੇ ਕਿੱਲੇ ਦਾ ਸੌਦਾ ਕਰੋ ਜੀ, ਮੇਰਾ ਤਾਂ ਅੱਧਾ ਕਿੱਲਾ ਖੜਾ ਭਾਈ ਆ ਵੇਚਣਾ, ਅੱਧਾ ਫੇਰ ਵੇਚ।
ਚੱਲ ਇਹਨਾਂ ਦਾ ਆਇਆ, ਇਹ ਆਪਣੇ ਦੋ ਤਿੰਨ ਝੜੀਆਂ ਦੀਆਂ ਵਿਕੀਆਂ ਸਾਰੀ,
ਹੂੰ ਵੇ
ਹੂੰ ਹੂੰ
ਨਾਲੇ ਵਧੀਆ ਰੇਟ 'ਚ ਵਿਕੀਆਂ।
ਵੇਚ ਕੇ ਤਾਂ ਵਧੀਆ ਗਏ ਆ, ਝੜੀਆਂ ਤਾਂ ਬਹੁਤ ਆਪਣੇ ਝੜੀਆਂ।
ਹਾਂ ਨਾ ਨਾ ਜਿਹੜੀਆਂ ਹੁਣ ਬਸ ਪੱਟਣੇ ਵਾਲੀ ਦੀਆਂ,
ਹਾਂ, ਪੱਟਣੇ ਵਾਲੀਆਂ ਦੀਆਂ।
ਜਿਨ੍ਹਾਂ ਦੀ ਗੱਲਾਂ ਚੱਲਦੀਆਂ ਤੀਆਂ।
ਜਿਨ੍ਹਾਂ ਦੀ ਗੱਲਾਂ ਚੱਲਦੀਆਂ ਤੇ ਵੀ ਇਹ ਪੱਟ ਹੋਣੀ ਬਾਹੂ ਗਈਆਂ ਗਈਆਂ ਉਹ ਚਲੇ ਗਈਆਂ,
ਨਾ ਨਾ ਠੀਕ ਹੈ, ਟਾਈਮ ਹੈ। ਮੈਂ ਤਾਂ ਕਹਿੰਦਾ ਵੀ ਚਾਰ ਸਾਲ ਦੇ ਵੀ ਨਾ ਹੋਣ ਤੋਂ, ਹੁਣ ਪਹਿਲਾਂ ਹੀ ਤਿੰਨ ਸਾਢੇ ਤਿੰਨ ਸਾਲ ਦੇ ਨੂੰ ਲਾ ਬਸ।
ਘੁੰਮਣ ਲਾ ਦੋ, ਚਾਰ ਆਪੇ ਹੋ ਜਾਂਦੇ ਆ।
ਨਹੀਂ ਹੁਣ ਬੂਟਾ ਚੱਲਦਾ ਵਧੀਆ, ਰੇਟ ਹੈਗਾ ਵਧੀਆ, ਹਰੇਕ ਸੇਵਾ ਕਰਦਾ।
ਹੂੰ
ਹਾਂ ਹਾਂ।
ਬੂਟੇ ਜਿਹੜੇ ਚਾਰ ਸਾਲ ਚ ਹੁੰਦੇ ਤੈਨੂੰ ਦਿਖਾ ਦੇਣਾ ਮੈਂ, ਤਿੰਨ ਸਾਢੇ ਤਿੰਨ ਸਾਲ ਤਿਆਰ ਹੁੰਦੇ।
ਹਰ ਕਾਰਨ ਦੋ ਹੋ ਗਏ, ਇੱਕ ਤਾਂ ਵੈਰਾਈਟੀ ਆਪਾਂ ਨੂੰ ਵਧੀਆ ਮਿਲਦੀ ਆ, ਇੱਕ ਆਪਣੀ ਜ਼ਮੀਨ 'ਚ ਚੱਲਦੇ ਆ।
ਹੂੰ ਮੈਂ ਯਾਰ ਆਹ ਕਿੱਥੇ ਠੇਕੇਦਾਰ ਇਹ?
ਇਹ ਮੈਨੂੰ ਲੱਗ ਪਤਾ ਨਹੀਂ ਬਾਈ ਕਿੱਥੇ ਦਾ ਮਿਲਣਾ ਇਹਨੂੰ।
ਇੱਕ ਮੈਂ ਯਾਰ ਜਮਨਾ ਨਗਰ ਵਾਲਿਆਂ ਦਾ ਨੰਬਰ ਲੈ ਕੇ ਦੇਖਣਾ ਇਹਨੂੰ, ਮੈਂ ਇਹਦਾ ਵੀ ਨੰਬਰ ਭੇਜਣਾ ਬਾਈ ਚੰਡੀਗੜ੍ਹ ਤੇ ਉਹਦੇ ਬੂਟੇ ਜਿਹਨਾਂ ਮੈਨੂੰ ਕਹਿੰਦਾ ਇੱਕ ਵਾਰ ਜਾਣਾ ਉੱਥੇ ਦਿਖਾਉਣ ਵਾਸਤੇ।
ਅੱਛਾ।
ਅੱਜ ਉਹਦਾ ਫੋਨ ਆਇਆ, ਕਹਿੰਦਾ ਮੈਂ ਸਰ ਵੇਚਣੇ ਆ, ਕਹਿੰਦਾ ਪੁੱਛੀ ਕਿਤੇ ਠੇਕੇਦਾਰ ਦਾ ਮੈਂ ਨੰਬਰ ਦੇ ਦੇ, ਕਹਿੰਦਾ ਮੈਂ ਵੇਚਣੇ ਨੂਰਪੁਰ ਬੇਦੀਆਂ ਵੀ ਇੱਧਰ ਜੇ ਠੇਕੇਦਾਰ ਆ ਸਕਦਾ।
ਅੱਛਾ
ਮੈਂ ਕਿਹਾ ਜਮਨਾ ਨਗਰ ਵਾਲਿਆਂ ਨਾਲ ਆਏ ਜਾਣਾ, ਜਾਂ ਹਰਿਆਣਾ ਦੇ ਸਾਡੇ ਕੋਲ ਆ ਜਾਂਦਾ, ਇੱਥੇ ਚਲੀ ਜਾਊਂਗਾ ਵੀ ਕੋਈ ਨਾ, ਮੈਂ ਠੇਕੇਦਾਰ ਦਾ ਮੈਂ ਪਿੰਡ ਜਾ ਕੇ ਨੰਬਰ ਦਊਂਗਾ ਵੀ ਜਿਹੜੇ ਮੇਰੇ ਕੋਲ ਉਹਨਾਂ ਤੇਰੇ ਬੂਟੇ ਨੂੰ ਹੱਥ ਨਹੀਂ ਪਾਉਣਾ ਨਹੀਂ ਜਾ ਕੇ।
ਹਾਂ ਹਾਂ ਆਹੋ ਹਾਂ ਆ ਉਧਰ ਦੇ ਪਾ ਲੈਣਾ ਬੜੇ ਦਾ ਨਾਲ, ਜਿਹਨੇ ਜਿਹਨੇ ਬੜੇ ਸੌਦੇ ਕਰਨੇ ਆ ਉਹ ਤਾਂ ਲੰਬਾ ਲੰਘ ਜਾਂਦੇ ਆ ਕਿ ਨਹੀਂ
ਹਾਂ ਵੀ ਲੰਬਾ ਲੰਘ ਜਾਂਦੇ ਆ ਬਾਈ। ਹਾਂ ਵੀ ਇੱਕਣ ਚੱਲਦਾ।
ਚੱਲੀ ਜਾਣੇ ਤਾਂ। ਚੱਲ ਫਿਰ ਨਾ ਆਵਿੰਦਰ
ਬਾਕੀ ਆ ਇਹਦਾ ਵੀ
ਹਾਂ ਹਾਂ
ਹੈਂ।
ਗੰਨੇ ਵਾਲਿਆਂ ਦਾ ਵੀ ਕੰਮ ਲੋਟ ਆ ਹੁਣ, ਨਹੀਂ ਠੰਡ 'ਚ ਕਢਾਈ ਭਈਆਂ ਤੇ ਵੀ ਘੱਟ ਚੱਲਦੀ।
ਹਾਂ ਆਹੋ ਗੰਨਾ ਠੰਡਾ ਏ।
ਜਿਹੜੇ ਹੁਣ ਮਿੱਲ ਵਾਲੇ ਪਰਚੀਆਂ ਲੱਗੇ ਹੋਏ ਬਿੰਦਰਾਂ ਨੂੰ ਤਾਂ ਐਡ ਐਡ ਕੱਢਣੇ, ਕਹਿੰਦੇ ਗੇਨੇ ਨੂੰ ਜਿੰਨੇ ਮਰਜ਼ੀ ਦੇ ਲਿਆ।
ਮਿੱਲ ਵਾਲਿਆਂ ਨੇ ਹੋਰ ਸਿਸਟਮ ਸ਼ੁਰੂ ਕਰਿਆ ਤਾ, ਮਤਲਬ ਕਿੱਕਣਾ ਤਾਂ ਬਿੰਦਰ ਪਿੱਛੇ ਤੇ ਵੀ ਦੇਣ ਲੱਗ ਗਏ ਤੇ ਬੁੱਢੇ
ਹੈਂ
ਹਾਂ
ਵਾਲ ਨੂੰ ਦੇਣ ਲੱਗ ਗਏ ਤੇ ਬੁੱਢੇ ਵਾਲ ਵੀ ਸਰਕਾਰੀ ਮਿੱਲ ਆ ਨਾ, ਤੇ ਉਹ ਉੱਥੇ ਗੰਨਾ ਘੱਟ ਆ ਇੱਕਣਾ ਹੀ ਕੁਛ
ਹੂੰ
ਨਿਕਲ
ਬੌਂਡ ਘੱਟ ਆ ਉਹਦਾ, ਤੇ ਉਹ ਕਹਿੰਦੇ ਵੀ ਉੱਥੇ ਲੈ ਜਾਓ, ਪਰਚੀ ਖੁੱਲੀ ਹੈ ਜਿਕਣਾ ਸਲਾਣੇ ਆ।
ਵੀ ਜਿਹੜਾ ਉਹ ਜਾਣਾ ਚਾਹੁੰਦਾ ਉਹ ਹਰੇਕੇ ਤੁਰ ਪਿਆ ਉੱਥੇ ਨੂੰ ਫਿਰ।
ਉੱਥੇ ਨੂੰ ਹਰੇਕੇ ਤੁਰ ਪਿਆ ਵੀ ਕੰਮ ਨਿਬੜਦਾ ਚਾਹੀਦਾ, ਤੇਰਾ ਬੌਂਡ ਇੱਧਰੇ ਕੱਟ ਹੋ ਜਾਣਾ ਤੇ ਇੱਧਰਲੇ ਬੌਂਡ 'ਚ ਗਿਣ ਹੋਣਾ ਤੇਰੇ ਉਹ।
ਹੂੰ ਨਹੀਂ ਨਹੀਂ ਠੀਕ ਹੈ, ਉਹ ਵੀ ਠੀਕ ਤਾਂ ਯਾਰ।
ਹੁਣ ਅਗਲਾ ਕਹਿੰਦਾ ਵੀ ਨਿਬ ਨਿਬੜੇ ਉੱਥੇ ਭੀੜ
ਉੱਧਰ ਯਾਰ ਹਰੇਕ ਤਾਂ ਜਾ ਨਹੀਂ ਸਕਦਾ, ਜੇ ਤੈਨੂੰ ਪਰਚੀ ਦਿੱਤੀ ਤਾਂ ਹੀ ਤੂੰ ਜਾਊਂਗਾ, ਜੇ ਮੇਰੇ ਕੋਲ ਪਰਚੀ ਨੂੰ ਮੈਂ ਕਹਿਣਾ ਲੈ ਜਾਊਂਗਾ ਉੱਥੇ।
ਹਾਂ ਹਾਂ
ਉਹ ਤਾਂ ਉਹਨਾਂ ਨੂੰ ਪਰਚੀਆਂ ਦੇਣੇ ਚਾਹੀਦਾ ਢੰਗ। ਹੁਣ ਇੱਥੇ ਸਾਨੂੰ ਕੈਲੰਡਰ ਬਣਾਇਆ ਵਾ ਵੀ ਆਹ ਪਰਚੀ ਆ, ਇੱਕ ਨੰਬਰ ਚਲਾਉਣਾ ਫਿਰ ਦੂਆ ਚਲਾਉਣਾ ਤੀਆ, ਉਹਦੇ ਹਿਸਾਬ ਨਾਲ ਪਰਚੀ ਆਉਂਦੀ ਹੈ
ਢੰਗ ਨਾਲ। ਉਹਨਾਂ ਨੇ ਪਰਚੀਆਂ ਦਿੱਤੀਆਂ, ਹੁਣ ਸਤਾਰਾਂ ਤਰੀਕ ਤੱਕ ਬੁੱਕ ਆ ਉੱਥੇ।
ਯਾਰ। ਫਿਰ ਉਹਦਾ ਉਹਨਾਂ ਨੂੰ ਚਾਹੀਏ ਵੀ ਇੱਕਣਾ ਚਾਹੀਦਾ, ਬੁੱਕ ਹੋ ਗਿਆ ਠੀਕ ਹੈ।
ਹੂੰ ਉਹਨਾਂ ਨੂੰ ਤਾਂ ਐ ਭੁਲੇਖਾ ਤਾਂ ਵੀ ਜਾਣਾ ਨਹੀਂ ਕਿਸੇ ਨੇ ਇੰਨੀ ਦੂਰ, ਵੀ ਹੁਣ ਮੋਰਿੰਡੇ ਵਾਲੇ ਨੇ ਕਹਿਣਾ ਸੀ ਤਾਂ ਨੇੜੇ ਸਿੱਟਣਾ।
ਹੂੰ ਨਹੀਂ ਨਹੀਂ ਇੱਕਣ ਨਹੀਂ, ਉਹ ਤਾਂ ਅਗਲਾ
ਅਗਲੇ ਨੂੰ ਆਇਆ ਵੀ ਚੱਲ ਮੇਰਾ ਕੰਮ ਨਿਬੜੇ।
ਅਗਲਾ ਕੰਮ ਵੀ ਨਿਬੜਦਾ ਲੱਗਾ, ਕਹਿੰਦਾ ਕਣਕ ਦਾ ਹਾਲੇ ਟਾਈਮ ਹੈਗਾ, ਕਣਕ ਬੀਜ ਹੋਣੀ ਹੈ ਵੀ ਕਣਕ ਦਾ ਕਦੇ ਚੱਕਰ ਹੁੰਦਾ, ਜਿਹੜੇ ਮੁੰਡੇ ਤਾਂ ਅਗਲੇ ਨੇ ਗੇਰਨਾ ਹੀ ਹੈ, ਸਮਝ ਆ।
ਹਾਂ ਹੂੰ ਬਿਲਕੁਲ ਬਿਲਕੁਲ। ਹੂੰ
ਹੁਣ ਬਲਵੀਰ ਚਾਚਾ ਨੇ ਮੈਂ ਕਹਿੰਦਾ ਦੂਆ ਘਰ ਦੇ ਹੁਣ ਬੀਜਣਾ ਨਾ, ਲੇਕਿਨ ਹੁਣ ਅਗਲੇ ਦਾ ਮੁੰਡੇ ਮਾਂਡਾ ਅਗਲਾ ਤਾਂ ਅਗਲਾ ਕਹਿੰਦਾ ਨਿਬੜੇ।
ਬੀਜਣਾ
ਹੂੰ ਹੂੰ
ਵੀ ਇੱਕਣ ਹੈ। ਚੱਲ ਅੱਜ ਧੁੱਪਾਂ ਦਾ ਬਾਈ ਨਜ਼ਾਰਾ,
ਨਜ਼ਾਰਾ, ਨਜ਼ਾਰਿਆਂ ਵਰਗਾ ਨਜ਼ਾਰਾ। ਉਹ ਦੇਖ ਖੜਾ।
ਇਹੋ ਜੀ ਠੰਡ ਨਹੀਂ ਫਿਰ ਦੁਖਦੀ ਹੈਗੀ।
ਹੂੰ
ਹਾਂ ਹਾਂ।
ਹੂੰ, ਇਹੋ ਜਿਹੀ ਠੰਡ ਨਹੀਂ
ਘੜੀ ਘੰਟੇ ਵਾਲੀ ਚੱਲ ਲੈਂਦਾ ਬੰਦਾ, ਜਿਹੜੀ ਸਾਰਾ ਦਿਨ ਗੁੰਮ ਜਾ।
ਉਹਨਾਂ ਦੀ ਯਾਰ ਠੰਡ ਵੀ ਝੱਲ ਲੈਂਦਾ, ਕੱਪੜਾ ਇੱਕ ਹੋਰ ਲੈ ਲੈ।
ਹੂੰ
ਜਿਹੜੀ ਇਹ ਧੁੰਦ ਤਾਂ ਦਿਖਣੇ ਦਿੰਦੀ ਕੁਛ, ਇਹ ਖਰਾਬ ਆ ਥੋੜੀ ਜਿਹੀ।
ਜਾਣਾ ਆਉਣਾ ਬਹੁਤ ਔਖਾ ਕਿਤੇ।
ਹਾਂ, ਜਾਣਾ ਆਉਣਾ ਵੀ ਔਖਾ ਹੈ, ਜਾਣਾ ਆਉਣਾ ਪੈਂਦਾ। ਮੈਂ ਦੇਖਿਆ ਬੁੱਢੇ ਭੋਰੇ ਤੇ ਅਸੀਂ ਸੜਕ ਤਾਂ ਲਾ ਕੇ ਲੱਗਦੀ ਹੈ, ਗੱਡੀਆਂ ਤਾਂ ਚੱਲੀ ਹੋ ਜਾਂਦੀਆਂ।
ਹਾਂ
ਜਿਹੜੀਆਂ ਉਹ ਚਿੱਟੀਆਂ ਐ, ਮੈਂ ਵੀ ਗਿਆ ਤਾਂ, ਜਿਹੜੀਆਂ ਚਿੱਟੀਆਂ ਪੱਟੀਆਂ ਐ, ਦਰਅਸਲ ਚ ਉਹਨਾਂ ਦਾ ਕੰਮ ਹੋਣਾ।
ਹਾਂ ਬਾਈ, ਉਹਨਾਂ ਦਾ ਕੰਮ ਵੀ ਹੁਣ ਅਸੀਂ ਵੀ ਚਿੱਟੀ ਪੱਟੀ ਦੇ ਦਾਵ ਕੇ ਲੈ ਜਾਂਦੇ ਤੇ ਗਾਹਾਂ ਨਹੀਂ ਨਾ ਵੱਜੀ ਹੋਈ ਤਾਂ ਪਤਾ ਲੱਗਦਾ ਅੱਗੇ
ਹਾਂ ਹਾਂ।
ਹਾਂ, ਆਏ ਨਹੀਂ ਪਤਾ ਲੱਗਦਾ ਕਿ ਮੋੜ ਆ ਕਿਆ ਐ, ਉਹ ਚਿੱਟੀ ਜਿਹੀ ਪੱਟੀ ਕੋ ਮੋੜਦੀ ਆ
ਗੱਡੀ ਤੇ ਗੱਡੀ ਜਾ ਕੇ ਵੱਜਦੀ ਹੈ। ਹੈਂ, ਹਾਂ, ਦਿਖਦਾ ਕਿੰਨਾ ਕੁ ਹੈ? ਪੰਤਾਲੀ ਚਾਲੀ ਪੰਤਾਲੀ ਫੁੱਟ ਦੂਰ ਤੱਕ ਦਿਖਦਾ।
ਬਸ।
ਇੰਨੀ ਗੱਡੀ ਘੜਸਦੀ ਹੋ ਜਾਈ ਜਾਂਦੀ ਹੈ
ਹਾਂ ਹਾਂ, ਆਹੋ, ਰੁਕਦੀ ਹੋਣੀ ਇੰਨੀ ਤਾਂ।
ਵੀ ਇੱਕ ਨਹੀਂ ਪਤਾ ਲੱਗਦਾ ਹੈਗਾ, ਜਾਂ ਟਾਈਮ ਆਉਂਦਾ ਕੁਝ ਨਹੀਂ ਪਤਾ ਲੱਗਦਾ।
ਹਾਂ,
ਤੇ ਕਹਿੰਦੇ ਜੇ ਟਾਈਮ ਆਉਂਦਾ ਫੇਰ ਤਾਂ ਬਗੈਰ ਧੁੰਦ ਹੀ ਵੱਜ ਜਾਂਦੀ ਹੈ। ਹੈਂ, ਇੱਕਣੇ ਆ।
ਇਹ ਤਾਂ ਹੈ। ਚਲੋ ਚੱਲਦੇ ਆਂ, ਬਾਕੀ ਦਿਖਾਉਣੇ ਹੋਰ ਉਹਨੂੰ ਹੋਰ ਬਾਈ ਕਾਰੋਬਾਰ।